ਹੱਥ ਜੋੜ ਕੇ ਯਾਰ ਅਪੀਲ ਕਰ ਵੀ ਬਾਈ ਨਾ ਵੇਚੋ, ਆਦੀ ਮਾਂ ਨਾ ਵੇਚੋ, ਆ ਧਰਤੀ ਨਾ ਵੇਚੋ, ਇਹ ਦੁੱਖ ਆਉਂਦਾ ਯਾਰ। ਆ ਦੇਖ, ਆ ਸਾਰੀ ਐ ਮਾਰ ਲਾ ਨਿਗਾਹ, 20-22 ਏਕੜ ਪੈਲੀ ਆਹ ਦਿਖਾ ਦੇ ਸਾਰੀ, ਆ ਇੱਧਰ ਵੀ ਦਿਖਾ ਦੇ, ਕੰਧਾਂ ਕੱਢੀਆਂ ਦਿਖਾ ਦੇ। ਉਹ ਐਵੇਂ ਨਹੀਂ ਅਸੀਂ ਕਹਿੰਦੇ ਉਹ ਪੈਸਾ ਨਹੀਂ ਰੁਕਣਾ, ਉਹ ਪੈਸਾ ਨਹੀਂ ਸਾਂਭਿਆ ਜਾਣਾ। ਇਹ ਪੈਸਾ ਜਿਹੜੀ ਮਾਇਆ ਹੁੰਦੀ ਹੈ ਕਦੇ ਇੱਕ ਥਾਂ ਨਹੀਂ ਖੜਦੀ, ਇਹ ਤੁਰਦੀ ਰਹਿੰਦੀ ਹੈ। ਇਹ ਪੁਰਾਣੇ ਬਜ਼ੁਰਗ ਕਹਿੰਦੇ ਨੇ ਮਾਇਆ ਇੱਕ ਹੱਥ ਨਹੀਂ ਖੜਦੀ, ਇਹ ਚੱਲਦੀ ਰਹਿੰਦੀ ਹੈ। ਤੇ ਇਹ ਧਰਤੀ ਦਾ ਟੁਕੜਾ ਓਏ ਸਾਡਾ, ਇਹ ਤੁਹਾਡੀ ਮਾਂ ਧਰਤੀ ਮਾਂ ਤੁਸੀਂ ਵੇਚ ਤੁਰੇ ਹੋ ਪੰਜਾਬੀ। ਸੋ ਮੇਰੇ ਹੱਥ ਬਣਾ ਲਓ ਭਰਾਵੋ, ਮੈਂ ਕਿਹੜੇ ਸ਼ਬਦਾਂ ਨਾਲ ਤੁਹਾਨੂੰ ਮੈਂ ਕਹਾਂ, ਕੀ ਕਹਾਂ, ਤੁਹਾਨੂੰ ਕਿਵੇਂ ਸਮਝਾਵਾਂ ਵੀ ਨਾ ਵੇਚੋ ਇਹ ਧਰਤੀ, ਨਾ ਵੇਚੋ। ਇਹ ਤਾਂ ਕੰਪਨੀਆਂ ਬਾਈ, ਮੈਂ ਤੁਹਾਨੂੰ ਵਾਰ-ਵਾਰ ਕਹਿਣਾ, ਤੁਹਾਨੂੰ ਜਿੰਨੇ ਮੂੰਹੋਂ ਮੰਗੇ ਪੈਸੇ, ਚਾਹੇ 10 ਕਰੋੜ ਮੰਗ ਲਓ, 20 ਕਰੋੜ ਮੰਗ ਲਓ, ਕਿੱਲੇ ਦਾ 50 ਕਰੋੜ ਮੰਗ ਲਓ। ਪੰਜਾਬ ਦੇ ਲੋਕੋ, ਬਹੁਤ ਵਾਰੀ ਇਹ ਮੈਂ ਬੇਨਤੀ ਤੁਹਾਨੂੰ ਹੱਥ ਬੰਨ੍ਹ ਕੇ ਤੁਹਾਡੇ ਪੈਰਾਂ ਦੇ ਵਿੱਚ, ਮੈਂ ਤੁਹਾਡੇ ਚਰਨਾਂ ਦੇ ਵਿੱਚ ਮੈਂ ਹੱਥ ਜੋੜ ਕੇ ਯਾਰ ਅਪੀਲ ਕਰਦਾ ਵੀ ਬਾਈ ਨਾ ਵੇਚੋ, ਆਦੀ ਮਾਂ ਨਾ ਵੇਚੋ, ਆ ਧਰਤੀ ਨਾ ਵੇਚੋ, ਇਹ ਦੁੱਖ ਆਉਂਦਾ ਯਾਰ। ਆ ਦੇਖ, ਆ ਸਾਰੀ ਐ ਮਾਰ ਲਾ ਨਿਗਾਹ, 20-22 ਏਕੜ ਪੈਲੀ ਆਹ ਦਿਖਾ ਦੇ ਸਾਰੀ, ਆ ਇੱਧਰ ਵੀ ਦਿਖਾ ਦੇ, ਕੰਧਾਂ ਕੱਢੀਆਂ ਦਿਖਾ ਦੇ, ਆ ਦਿਖਾ ਦੇ ਕੰਧਾਂ ਕੱਢੀਆਂ। ਅਸੀਂ ਬਾਈ ਇਹ ਅਸੀਂ ਖੜੇ ਆ ਮੁੱਲਾਂਪੁਰ ਦੇ ਕੋਲੇ ਪਿੰਡ ਪੰਡੋਰੀ, ਤੇ ਇਹ ਜਿੰਨਾ ਫਰੰਟ ਆ ਨਾ, ਆ ਜਗਰਾਵਾਂ ਤੱਕ, ਮੋਗੇ ਤੱਕ ਸਾਰਾ ਵਿਕ ਚੁੱਕਿਆ। ਇਹ ਕੌਣ ਬੰਦੇ ਆ? ਦਿੱਲੀ ਦੀਆਂ ਆਈਆਂ ਹੋਈਆਂ ਵੱਡੀਆਂ ਵੱਡੀਆਂ ਕੰਪਨੀਆਂ, ਵੱਡੇ ਲੋਕ ਨੇ, ਜਿਨ੍ਹਾਂ ਨੇ ਕੈ ਸਾਲ ਬਾਈ ਪਹਿਲਾਂ ਲਿਆ ਕਿੱਲਾ ਇੱਥੇ?
ਇਹ ਹੋ ਗਏ ਜੀ 8-9 ਸਾਲ।
ਕੀ ਭਾਅ ਲਿਆ ਸੀ ਉਦੋਂ?
ਉਦੋਂ ਤਾਂ ਕਰੋੜ ਕੁ ਨੂੰ ਕਿੱਲਾ ਲਿਆ।
ਕਰੋੜ ਕੁ ਨੂੰ। ਹੁਣ ਕੀ ਰੇਟ ਹੋ ਗਿਆ?
ਹੁਣ ਤਾਂ ਇੱਥੇ 10-12 ਕਰੋੜ ਆ।
10-12 ਕਰੋੜ ਦਾ।
ਹਾਂ ਜੀ।
ਦੇਖ ਲਓ, ਅੱਜ ਤੋਂ 10 ਸਾਲ ਪਹਿਲਾਂ ਇਹਨਾਂ ਨੇ ਵੇਚਿਆ ਕਰੋੜ ਨੂੰ ਕਿੱਲਾ, ਹੁਣ 10-12 ਕਰੋੜ ਦਾ ਹੋ ਗਿਆ। ਇਹ ਜਿਹੜੇ ਸਾਡੇ ਬਾਪੂ ਬਜ਼ੁਰਗ ਸੀ, ਉਹਨਾਂ ਨੇ ਨਹੀਂ ਪੈਲੀਆਂ ਵੇਚ ਦਿੱਤੀਆਂ। ਜਦੋਂ ਕਬੀਲਦਾਰੀ ਮੁੰਡਿਆਂ ਦੇ ਹੱਥ ਆ ਗਈ, ਨੂੰਹਾਂ ਦੇ ਹੱਥ ਆ ਗਈ, ਚੱਕ ਦਿਓ, ਆ ਚੰਡੀਗੜ੍ਹ ਰਹਿਣ ਲੱਗਾਂਗੇ, ਉੱਥੇ ਫਲੈਟ ਲੈ ਲਾਂਗੇ, ਆਹ ਰੈਸਟੋਰੈਂਟ 'ਚ ਖਾਣਾ ਖਾਵਾਂਗੇ। ਉਹ ਭਰਾਵੋ ਹੱਥ ਬਣਾ ਲਓ, ਨਹੀਂ ਮਿਲਣੀ, ਉਹ ਨਹੀਂ ਮਿਲਣੀ, ਪਛਤਾਓਗੇ। ਦੇਖੋ ਮੋਹਾਲੀ ਵਾਲਾ ਬੰਦਾ ਉਹ, ਇੱਕ ਮਿੰਟ ਮੈਂ ਤੁਹਾਨੂੰ ਵੀਡੀਓ ਵੀ ਦਿਖਾਉਣਾ, ਖੜ ਜਾਓ। ਕਿਵੇਂ ਵਿਚਾਰਾ ਯਾਰ ਉਹ ਰੋਂਦਾ, ਜਿਹੜਾ ਕਹਿੰਦਾ ਸੀ ਬਾਈ ਮੈਂ 1.5 ਕਰੋੜ ਦਾ ਕਿੱਲਾ ਵੇਚਿਆ ਸੀਗਾ, ਤੇ ਅੱਜ ਉਹ ਸੜਕ ਦੇ ਉੱਤੇ ਰੇਹੜੀ ਲਾਈ ਖੜਾ, ਜਿਹਨੇ 1.5 ਕਰੋੜ ਦਾ ਕਿੱਲਾ ਵੇਚਿਆ ਸੀਗਾ। ਆਹ ਦੇਖ ਲਓ, ਆਹ ਖੜਾ ਉਹ ਬੰਦਾ, ਆਹ ਖੜਾ, ਆਹ ਦੇਖ ਲਓ।
ਬਹੁਤ ਡੁੱਬਾ ਜੀ, ਬਹੁਤ। ਸਮੇਂ ਨੂੰ ਨਹੀਂ ਭੁੱਲਣਾ ਚਾਹੀਦਾ ਕਦੇ।
ਬਿਲਕੁਲ, ਉਦੋਂ ਸ਼ਾਇਦ ਅਸੀਂ ਵੱਡਿਆਂ ਦੇ ਆਖੇ ਨਹੀਂ ਲੱਗਦੇ ਵੀ ਸ਼ਾਇਦ ਫਰਕ ਪੈ ਜਾਂਦਾ ਇਹ ਚੀਜ਼ਾਂ ਦਾ।
ਤੇ ਜ਼ਮੀਨਾਂ ਦਾ ਉਸ ਟਾਈਮ ਚਲੋ ਰੇਟ 1.5 ਲੱਖ ਰੁਪਏ, 1.5 ਕਰੋੜ ਰੁਪਏ ਕਿੱਲਾ ਹੁੰਦਾ ਸੀ, ਤਾਂ ਐ ਲੱਗਦਾ ਸੀ ਇਹ ਮੁੱਕਣੇ ਨਹੀਂ ਕਦੇ। ਲੇਕਿਨ 15 ਸਾਲਾਂ ਵਿੱਚ ਆਪਾਂ ਕਹਿੰਦੇ ਨਾ ਉਚਾਈ ਤੋਂ ਜਮਾਂ ਹੀ ਥੱਲੇ ਆ ਗਏ ਆ। 1.5 ਕਰੋੜ ਮੈਂ ਕਹਿੰਦਾ ਕਦੇ ਜ਼ਿੰਦਗੀ 'ਚ ਅਸੀਂ ਲੱਖ ਰੁਪਈਆ, 2 ਲੱਖ ਰੁਪਈਆ ਕੈਸ਼ ਨਹੀਂ ਕਦੇ ਦੇਖਿਆ, ਤੇ ਉਸ ਟਾਈਮ 1.5 ਕਰੋੜ ਐਂ ਲੱਗਦਾ ਸੀ ਪਤਾ ਨਹੀਂ ਤਾਂ 20-30 ਸਾਲ ਮੁੱਕਣੇ ਨਹੀਂ ਇੱਕੋ ਕਿੱਲੇ ਦੇ ਪੈਸੇ।
ਦਿਮਾਗ ਵਿੱਚ ਹੁੰਦਾ ਕਿ ਇੱਥੇ ਸਾਡੀ ਬੰਬੀ ਹੁੰਦੀ ਸੀ, ਇੱਥੇ ਸਾਡੀ ਕੋਠੀ ਹੁੰਦੀ ਸੀ, ਇੱਥੇ ਮੋਟਰ ਵਾਲੀ ਸਾਡੀ ਇੱਥੇ ਮੰਜੀ ਹੁੰਦੀ ਸੀ।
ਸਾਡੀ ਉੱਥੇ ਖੂਹ ਵੀ ਹੁੰਦਾ ਸੀ ਤੇ ਹੁਣ ਉੱਥੇ ਬੜੀਆਂ ਬੜੀਆਂ ਕੋਠੀਆਂ ਬਣ ਗਈਆਂ, 60 ਫੁੱਟ ਰੋਡ ਚੌੜਾ ਬਣ ਗਿਆ। ਤੇ ਜਦੋਂ ਲੰਘੀਦਾ ਤਾਂ ਦਰਦ ਹੁੰਦਾ ਕਿ ਯਾਰ ਦੇਖੋ ਅਸੀਂ ਤਾਂ ਮਤਲਬ ਸੋਝੀ ਨਹੀਂ ਬਖਸ਼ੀ, ਲਾਲਚ ਵਿੱਚ ਆ ਕੇ ਜ਼ਮੀਨਾਂ ਗਵਾ ਬੈਠੇ। 15 ਸਾਲਾਂ 'ਚ ਖੇਤੀ ਵਾਲੀ ਜ਼ਮੀਨਾਂ ਵੇਚ ਕੇ ਅੱਜ ਰੋਡ ਤੇ ਆ ਗਏ ਆ, ਪੈਸੇ ਸਾਂਭਣੇ ਬੜੇ ਔਖੇ ਆ। ਬਹੁਤ ਡੁੱਬਾ।
ਇਹ ਤਾਂ ਬਾਈ ਸਾਡੇ ਪਿੰਡ ਵੀ ਹੈਗੇ ਆ, ਉਹਨਾਂ ਨੇ ਹੁਣ ਪਹਿਲਾਂ ਜ਼ਮੀਨਾਂ ਵੇਚਤੀਆਂ, ਕਿਸੇ ਨੇ 2 ਕਰੋੜ ਦੀ, ਕਿਸੇ ਨੇ 4 ਕਰੋੜ ਦੀ ਵੇਚ ਕੇ ਹੁਣ ਕੋਠੀਆਂ ਪਾ ਲਈਆਂ।
ਹਾਂ ਹਾਂ
ਗਾਹਾਂ ਜ਼ਮੀਨਾਂ ਜਿਹੜੇ ਤਾਂ ਲੈ ਗਏ ਗਾਹਾਂ, ਉਹ ਤਾਂ ਵਧੀਆ ਮਾੜਾ ਮੋਟਾ ਠੀਕ ਆ, ਜਿਹੜੇ ਦੂਜੇ ਆ ਉਹ ਹੁਣ ਕੈਮਰੇ ਲੱਗੇ ਹੋਏ ਆ, ਕੋਠੀਆਂ ਵੱਡੀਆਂ, ਜਦ ਮੰਗਤਾ ਆਉਂਦਾ ਕੈਮਰਿਆਂ 'ਚ ਹੀ ਦੇਖ ਲੈਂਦਾ, 10 ਰੁਪਈਏ ਦੇਣ ਨੂੰ ਨਹੀਂ ਹੈਗੇ।
ਹਾਂ, ਲੈ ਉਹ ਐਵੇਂ ਨਹੀਂ ਅਸੀਂ ਕਹਿੰਦੇ ਉਹ ਪੈਸਾ ਨਹੀਂ ਰੁਕਣਾ, ਉਹ ਪੈਸਾ ਨਹੀਂ ਸਾਂਭਿਆ ਜਾਣਾ। ਇਹ ਪੈਸਾ ਜਿਹੜੀ ਮਾਇਆ ਹੁੰਦੀ ਹੈ ਕਦੇ ਇੱਕ ਥਾਂ ਨਹੀਂ ਖੜਦੀ, ਇਹ ਤੁਰਦੀ ਰਹਿੰਦੀ ਹੈ। ਇਹ ਪੁਰਾਣੇ ਬਜ਼ੁਰਗ ਕਹਿੰਦੇ ਨੇ ਮਾਇਆ ਇੱਕ ਹੱਥ ਨਹੀਂ ਖੜਦੀ, ਇਹ ਚੱਲਦੀ ਰਹਿੰਦੀ ਹੈ। ਤੇ ਇਹ ਧਰਤੀ ਦਾ ਟੁਕੜਾ ਓਏ ਸਾਡਾ, ਇਹ ਤੁਹਾਡੀ ਮਾਂ ਧਰਤੀ ਮਾਂ ਤੁਸੀਂ ਵੇਚ ਤੁਰੇ ਹੋ ਪੰਜਾਬੀਓ। ਤੁਹਾਨੂੰ ਕਿੰਨੀਆਂ ਕੁ ਉਦਾਹਰਨਾਂ ਦੇ ਕੇ ਕਿਵੇਂ ਲੋਕ ਆ ਵਿਚਾਰਾ ਬਾਪੂ ਕਿਵੇਂ ਬਿਲਕਦਾ ਮੋਹਾਲੀ ਵਾਲਾ ਵੀ 1.5 ਕਰੋੜ ਦਾ ਕਿੱਲਾ ਵੇਚਿਆ ਸੀਗਾ, ਰੁੱਖ ਮੈਨੂੰ ਲੱਗਾ ਵੀ ਇੰਨਾ ਪੈਸਾ ਕਿੱਥੇ ਸਾਂਭਾਂਗੇ, ਤੇ ਹੁਣ ਕਹਿੰਦਾ ਸੜਕ ਤੇ ਰੇਹੜੀ ਲਾਈ ਖੜੇ ਆ। ਤੇ ਬਾਈ ਦੀ ਸੁਣ ਲਓ, ਇੱਕ ਨਾ ਜਿਨ੍ਹਾਂ ਨੇ ਕਈ ਕਰੋੜ ਦੇ ਕਿੱਲੇ ਵੇਚ ਕੇ ਕੋਠੀਆਂ ਪਾ ਲਈਆਂ, 10 ਰੁਪਏ ਮੰਗਤੇ ਨੂੰ ਦੇਣ ਨੂੰ ਨਹੀਂ ਹੈਗੇ। ਕੈਮਰੇ ਦੇ ਲੈ ਮੰਗਤਾ ਤੋਰ ਦਿਓ, ਬਾਰੀ ਨਾ ਖੋਲੋ। ਸੋ ਮੇਰੀ ਹੱਥ ਬਣਾ ਲਓ ਭਰਾਵੋ, ਮੈਂ ਕਿਹੜੇ ਸ਼ਬਦਾਂ ਨਾਲ ਤੁਹਾਨੂੰ ਮੈਂ ਕਹਾਂ, ਕੀ ਕਹਾਂ, ਤੁਹਾਨੂੰ ਕਿਵੇਂ ਸਮਝਾਵਾਂ ਵੀ ਨਾ ਵੇਚੋ ਇਹ ਧਰਤੀ, ਨਾ ਵੇਚੋ। ਇਹ ਤਾਂ ਕੰਪਨੀਆਂ ਬਾਈ, ਮੈਂ ਤੁਹਾਨੂੰ ਵਾਰ-ਵਾਰ ਕਹਿਣਾ, ਤੁਹਾਨੂੰ ਜਿੰਨੇ ਮੂੰਹੋਂ ਮੰਗੇ ਪੈਸੇ, ਚਾਹੇ 10 ਕਰੋੜ ਮੰਗ ਲਓ, 20 ਕਰੋੜ ਮੰਗ ਲਓ, ਕਿੱਲੇ ਦਾ 50 ਕਰੋੜ ਮੰਗ ਲਓ, ਦੇ ਦੇਣਗੀਆਂ ਬਾਈ। ਕਾਗਜ਼ ਦੀ ਕੋਈ ਕੀਮਤ ਨਹੀਂ, ਕਾਗਜ਼ ਨੇ ਖਤਮ ਹੋ ਜਾਣਾ। ਹੱਥ ਬਣਾ ਲਓ ਭਰਾਵੋ, ਨਾ ਵੇਚੋ। ਆ ਦੁੱਖ ਆਉਂਦਾ ਓਏ, ਆਹ ਦੇਖ ਅੱਕ ਉੱਗੇ ਖੜੇ ਆ, ਆ ਇੱਥੇ ਕਿਤੇ ਪੈਲੀਆਂ ਦੇ ਵਿੱਚ ਇਹਨਾਂ 'ਚ ਫਸਲਾਂ ਹੋਣੀਆਂ ਸੀ, ਅਨਾਜ ਹੋਣਾ ਸੀ, ਅੱਕ ਉੱਗੇ ਖੜੇ ਆ। 20 20 25 25 ਕਿੱਲੇ ਕੰਧਾਂ ਮਾਰੀਆਂ ਪਈਆਂ, 25 25 30 30 50 50 ਕਿੱਲੇ ਲੈ ਕੇ ਆਓ ਸਾਰਾ ਆ ਪਿੰਡਾਂ ਦੀਆਂ ਪੈਲੀਆਂ ਵਿਕ ਚੁੱਕੀਆਂ, ਵੱਡੀਆਂ ਵੱਡੀਆਂ ਕੰਪਨੀਆਂ ਨੇ ਆ ਕੇ ਪੈਲੀਆਂ ਖਰੀਦ ਲਈਆਂ ਨੇ।
ਹੁਣ ਤਾਂ ਜਿਹੜੀ ਆ ਅਰਬਨ ਸਟੇਟ ਕਹਿੰਦੇ ਆ, ਅਰਬਨ ਸਟੇਟ ਕਹਿੰਦੇ, ਇਹਦੇ ਵਿੱਚ ਦਾਖਾ ਤਾਂ 3-4 ਹਿੱਸਿਆਂ 'ਚ ਆ ਗਿਆ।
ਹਾਂ ਹਾਂ,
ਉੱਥੋਂ ਦਾਖੇ ਤੋਂ ਲੈ ਕੇ ਇਹ ਮੋਗੇ ਤੱਕ ਕਹਿੰਦੇ ਬਈ ਸਾਰੀ ਪੈਲੀ ਹੋਈ ਅਰਬਨ ਸਟੇਟ ਦੇ ਵਿੱਚ ਆ ਗਈ।
ਆਉਣੀ ਆ।
ਹਾਂਜੀ।
ਬਾਬਾ ਜੀ, ਕੋਈ ਸੜਕਾਂ 'ਚ ਗਈ, ਕੁਛ ਅਰਬਨ ਸਟੇਟਾਂ 'ਚ ਦੱਬ ਲੈਣੀ ਆ, ਕੁਛ ਰੇਲ ਦੀਆਂ ਲੀਹਾਂ 'ਚ ਤੇ ਕੁਛ ਆ ਕਲੋਨੀਆਂ ਕੱਟੀਆਂ ਗਈਆਂ ਬਸ।
ਹੂੰ। ਹਾਂ। ਹਾਂ। ਹੁਣ ਇੱਥੇ ਇੱਕ ਕਹਿੰਦੇ ਮੈਟਰੋ ਨਿਕਲਣੀ ਆ। ਹੁਣ ਪਹਿਲਾਂ ਕਟੜਾ ਹਾਈਵੇ ਨਿਕਲਿਆ ਦਾਖੇ ਦੇ ਵਿੱਚ ਦੀ, 450 ਕਿੱਲਾ ਕਟੜਾ ਹਾਈਵੇ ਦੇ ਵਿੱਚ ਆ ਗਿਆ।
ਹਾਂ ਹਾਂ ਹਾਂ।
450 ਕਿੱਲਾ ਪਿੰਡ ਦੀ ਪੈਲੀ ਘਟ ਗਈ।
ਤੂੰ ਇੱਕ ਹੋਰ ਗੱਲ ਕਹਿੰਦਾ ਸੀਗਾ ਵੀ ਇੱਕ ਲੱਤ ਤੇ ਖੜ ਕੇ ਅਰਦਾਸ ਕਰਦੇ ਵੀ ਸਾਡੀ ਪੈਲੀ ਆ ਜੇ।
ਹਾਂ। ਉਹ ਤਾਂ ਉਹ ਕਰਦੇ ਆ। ਜੇ ਹੁਣ ਇਹ ਜਿਵੇਂ ਕਟੜਾ ਹਾਈਵੇ ਨਿਕਲਿਆ, ਹੁਣ ਲੋਕ ਇਹ ਪੈਲੀ ਬਚਾਉਣ ਦੀ ਨਹੀਂ ਕਰਦੇ, ਉਹ ਲੋਕ ਤਾਂ ਇੱਕ ਲੱਤ ਤੇ ਖੜ ਕੇ ਅਰਦਾਸ ਕਰਦੇ ਆ ਵੀ ਸਾਡੀ ਪੈਲੀ ਇਹਦੇ ਵਿੱਚ ਆ ਜੇ।
ਹਾਂ ਹਾਂ। ਕਰਮ ਹੀ ਫੁੱਟ ਗਏ ਬਾਈ ਸਾਡੇ ਤਾਂ, ਪਤਾ ਨਹੀਂ ਕੀ ਠਿੱਕਰਾ ਮੁੱਦਾ ਵੱਜ ਗਿਆ, ਬੁੱਧੀ ਭ੍ਰਿਸ਼ਟ ਹੋ ਗਈ ਪੰਜਾਬੀਆਂ ਦੀ ਯਾਰ, ਕਿੱਧਰ ਨੂੰ ਤੁਰ ਪਏ ਯਾਰ।
ਸਹੀ ਸਹੀ ਗੱਲ ਆ ਜੀ, ਬਿਲਕੁਲ।
ਓਏ ਅਸੀਂ ਨਾ, ਉਹ ਸਾਡੇ ਬਾਪੂ, ਮੈਂ ਅੱਗੇ ਵੀ ਤੁਹਾਨੂੰ ਸੁਣਾਈ ਆ ਗੱਲ, ਸਾਡੇ ਬਜ਼ੁਰਗ ਜੇ ਪੈਲੀ ਵਿਕ ਜਾਂਦੀ ਕਿਸੇ ਮਜਬੂਰੀ ਵੱਸ ਕਰੇ ਕਨਾਲ ਦੋ ਕਨਾਲਾਂ, ਬਿਮਾਰ ਹੋ ਕੇ ਮੰਜੇ ਤੇ ਪੈ ਜਾਂਦੇ ਬਾਈ, ਤੇ ਪਏ ਪਏ ਵਿਚਾਰੇ ਚੜ੍ਹਾਈ ਕਰ ਜਾਂਦੇ, ਇੰਨਾ ਦੁੱਖ ਮੰਨਦੇ ਸੀ, ਲੋਕਾਂ ਦੇ ਮੱਥੇ ਨਹੀਂ ਲੱਗਦੇ ਵੀ ਕੀ ਮੂੰਹ ਦਿਖਾਵਾਂਗੇ ਲੋਕਾਂ ਨੂੰ, ਇਹਨਾਂ ਨੇ ਜ਼ਮੀਨ ਵੇਚਤੀ। ਹੁਣ ਸ਼ੁਗਲਾ ਹੋ ਗਿਆ ਯਾਰ। ਰੱਬ ਦਾ ਵਾਸਤਾ, ਉਹ ਪ੍ਰਮਾਤਮਾ ਦਾ ਵਾਸਤਾ, ਤੁਹਾਨੂੰ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦਾ ਵਾਸਤਾ, ਜੇ ਧਰਤੀ ਦਾ ਮਾਂ ਦਾ ਵਾਸਤਾ ਬਾਈ, ਆਪਣੀਆਂ ਜ਼ਮੀਨਾਂ ਨਾ ਵੇਚੋ ਕਿਸੇ ਵੀ ਕੀਮਤ ਤੇ, ਜੋ ਮਰਜ਼ੀ ਲਾਲਚ ਦੇਣ, ਪੈਲੀ ਨਾ ਵੇਚੋ ਬਾਈ।